ਲਓ ਜੀ, ਅੱਜ ਬਣਾਵਾਂਗੇ ਗੋਭੀ ਦੀ ਸਬਜ਼ੀ। ਉਹਦੇ ਵਾਸਤੇ ਕੜਾਹੀ ਰੱਖ ਲਈ ਹੈ। ਇਹਦੇ ਵਿੱਚ ਹੁਣ ਸਰ੍ਹੋਂ ਦਾ ਤੇਲ ਪਾਵਾਂਗੇ, ਕਿਉਂਕਿ ਅਸੀਂ ਤੇਲ ਦੇ ਵਿੱਚ ਹੀ ਜ਼ਿਆਦਾ ਬਣਾਉਂਦੇ ਹਾਂ। ਘਰ ਵਾਸਤੇ ਸਬਜ਼ੀ ਬਣਾ ਰਹੇ ਹਾਂ, ਦੋ ਚਾਰ ਜਣਿਆਂ ਵਾਸਤੇ। ਲਓ ਜੀ, ਆਹ ਪਿਆਜ਼ ਨੇ ਦੋ ਕੁ, ਵਿੱਚ ਹੀ ਅਦਰਕ ਹੈ, ਆਹ ਲਸਣ ਹੈ, ਹਰੀਆਂ ਮਿਰਚਾਂ ਤੇ ਟਮਾਟਰ, ਆਹ ਧਨੀਏ ਦਾ ਪਾਊਡਰ। ਤੇਲ ਗਰਮ ਹੋ ਚੁੱਕਿਆ ਹੈ। ਆਹ ਸਾਰਾ ਕੁਛ ਇਕੱਠਾ ਹੀ ਪਾ ਦੇਣਾ। ਇਹ ਘਰੇਲੂ ਤਰੀਕੇ ਨਾਲ ਜਮਾਂ, ਜਿਵੇਂ ਘਰੇ ਔਰਤਾਂ ਬਣਾਉਂਦੀਆਂ ਨੇ, ਉਹਨਾਂ ਨੇ ਬਣਾਉਣੀ ਹੈ। ਆਪਾਂ ਤਾਂ ਅੱਜ ਵੀਡੀਓ ਬਣਾਉਣ ਵਾਲੇ ਹਾਂ। ਉੱਧਰੋਂ ਨਾਲ ਦੀ ਨਾਲ ਇੱਧਰ ਵੀ ਕੁੰਡੇ ਸੋਟੇ ਵਾਲਾ ਪ੍ਰੋਸੈਸ ਤਿਆਰ ਹੋ ਰਿਹਾ। ਇਹ 'ਤੇ ਨਮਕ ਪਾਇਆ, ਉਹ ਹਰੀਆਂ ਮਿਰਚਾਂ ਜਿਹੜੀਆਂ ਦਿਖਾਈਆਂ ਸੀ ਤੇ ਲਸਣ। ਇਹਨੂੰ ਕੁੱਟ ਕੇ ਦਰਦਰਾ ਜਿਹਾ ਕਰ ਲੈਣਾ। ਵਿੱਚ ਹੀ ਇਹਦੇ ਕਾਲੀਆਂ ਮਿਰਚਾਂ ਤੇ ਜੀਰਾ। ਹੋ ਗਿਆ, ਬਿਲਕੁਲ ਬਰੀਕ ਹੋ ਚੁੱਕਿਆ। ਕੁੰਡੇ ਸੋਟੇ 'ਚ ਕੁੱਟੀ ਹੋਈ ਚੀਜ਼ ਦਾ ਸਵਾਦ ਹੀ ਅੱਡ ਹੈ, ਟੇਸਟ ਹੀ ਅੱਡ ਆਉਂਦਾ। ਚਾਹੇ ਚਟਨੀ ਬਣਾ ਲਓ, ਚਾਹੇ ਮਸਾਲਾ ਕੁੱਟ ਲਓ। ਇੱਧਰ ਆਪਣਾ ਪਿਆਜ਼ ਤੇ ਟਮਾਟਰ ਵੀ ਤਿਆਰ ਹੋ ਰਹੇ ਨੇ ਭੁੱਜ ਕੇ। ਲਓ, ਜੋ ਕੁੰਡੇ 'ਚ ਮਸਾਲਾ ਕੁੱਟਿਆ ਸੀ, ਮੈਂ ਉਹ ਵੀ ਪਾ ਦਿੱਤਾ। ਗੰਢੇ ਭੁੱਜਦੇ। ਥੋੜ੍ਹੀ ਹਲਦੀ ਪਾਵਾਂਗੇ, ਇੱਕ ਫੁੱਲ ਚਮਚਾ। ਲਓ ਜੀ, ਆਹ ਭੁੱਜਦੇ ਮਸਾਲੇ 'ਚ ਪਹਿਲਾਂ ਪਾਵਾਂਗੇ ਆਪਾਂ ਆਲੂ ਤੇ ਉਹ ਥੋੜ੍ਹੇ ਜਿਹੇ ਡੰਡਲ ਜਿਹੇ ਕੱਟੇ ਹੋਏ ਨੇ, ਜਿਵੇਂ ਆਮ ਘਰਾਂ ਦੇ ਵਿੱਚ ਚੱਲਦਾ ਕੰਮ ਪਿੰਡਾਂ 'ਚ। ਉਹ ਡੰਡਲ ਨੂੰ ਛਿੱਲ ਕੇ ਉਹਦੇ ਵਿੱਚ ਵਧੀਆ ਹੁੰਦਾ ਉਹ, ਉਹ ਵੀ ਪਾਇਆ। ਹੁਣ ਇਹਨੂੰ ਥੋੜ੍ਹੀ ਦੇਰ ਭੁੰਨ ਕੇ 5-4 ਮਿੰਟ, ਗੋਭੀ ਬਾਅਦ 'ਚ ਪਾਵਾਂਗੇ ਇਹਦੇ ਵਿੱਚ।
ਲਓ ਜੀ, ਆਹ ਗੋਭੀ ਪਾ ਦਿੱਤੀ। 6 ਤੋਂ 7 ਮਿੰਟ ਆਲੂ ਪਹਿਲਾਂ ਪਕਾ ਲਏ ਨੇ ਆਪਾਂ ਮਸਾਲੇ ਦੇ ਵਿੱਚ। ਹੁਣ ਬਾਅਦ ਵਿੱਚ ਗੋਭੀ ਪਾਈ ਹੈ। ਜੇ ਪਹਿਲਾਂ ਪਾ ਦਈਏ, ਫਿਰ ਇਹ ਬਿਲਕੁਲ ਢਲ ਜਾਂਦੀ ਹੈ, ਜ਼ਿਆਦਾ ਪੱਕ ਜਾਂਦੀ ਹੈ ਤੇ ਆਲੂ ਕੱਚੇ ਰਹਿ ਜਾਂਦੇ ਨੇ, ਫਿਰ ਉਹ ਕੰਬੀਨੇਸ਼ਨ ਜਿਹਾ ਨਹੀਂ ਬਣਦਾ ਦੋਨਾਂ ਚੀਜ਼ਾਂ। ਲਓ ਜੀ, ਆਲੂ ਗੋਭੀ ਦੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਪਲੇਟ 'ਚ ਡੈਕੋਰੇਸ਼ਨ ਕਰਦੇ ਹਾਂ। ਬਹੁਤ ਜ਼ਾਇਕੇਦਾਰ ਸਬਜ਼ੀ ਬਣੀ ਹੈ, ਸਿੰਪਲ ਤਰੀਕੇ ਨਾਲ, ਬਿਲਕੁਲ ਘਰੇ। ਆ ਦੇਖ ਸਕਦੇ ਹੋ ਜੀ, ਗੋਭੀ ਦੀ ਸਬਜ਼ੀ, ਆਲੂ ਗੋਭੀ ਬਿਲਕੁਲ ਸਿੰਪਲ ਤਰੀਕੇ ਨਾਲ, ਸਾਰਾ ਕੁਝ ਘੱਟ ਪਾ ਕੇ, ਕੁਛ ਵੀ ਇਹ 'ਚ ਜ਼ਿਆਦਾ ਨਹੀਂ ਪਾਇਆ ਸੀ। ਬਹੁਤ ਹੀ ਜ਼ਾਇਕੇਦਾਰ, ਟੇਸਟ ਕਰਕੇ ਦੇਖੀ ਹੈ। ਪਹਿਲਾਂ ਮੈਂ ਆਪ ਟੇਸਟ ਕਰਕੇ ਫੇਰ ਹੀ ਅੱਗੇ ਦੱਸਦਾ ਹੁੰਦਾ। ਇਹ ਸਾਰੀ ਵੀਡੀਓ ਦੇਖਣ ਲਈ, ਸਿੰਪਲ ਵੀਡੀਓ ਹੈ, ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਸ਼ੇਅਰ ਕਮੈਂਟ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।